ਪੈਂਦੇ ਆ, ਕਿਉਂਕਿ ਮੌਤ ਬਈ ਇਦਾਂ ਦੀ ਚੀਜ਼ ਆ ਜਿਹਦਾ ਕੋਈ OTP ਨਹੀਂ ਆਉਂਦਾ।
ਆਏ ਹਾਏ।
ਇਹਨਾਂ ਉਹਨਾਂ ਵੀ ਖਾਲੀ ਖਾਲੀ ਜ਼ਿੰਦਗੀ 'ਚ ਕੰਜਰਾਂ ਨੇ ਮੇਲਾ ਲਾ ਦਿੱਤਾ, ਯਾਰੀ ਵਰਗੀ ਚੀਜ਼ ਬਣਾ ਕੇ ਰੱਬਾ ਸਿਰਾ ਕਰਾ ਦਿੱਤਾ।
ਹੂੰ। ਹਾਂ,
ਜ਼ਿੰਦਗੀ 'ਚ ਬਹੁਤ ਉੱਦਾਂ ਦੇ ਕੰਮ ਹੋਣਗੇ, ਪਰ ਬਾਈ ਕਿਸੇ ਦਾ ਮਾੜਾ ਨਹੀਂ ਕੀਤਾ।
ਠੀਕ ਆ।
ਇਹ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਰਮਾਨ ਧਰਮਕੋਟ ਤੇ ਬਈ ਅੱਜ ਆਪਾਂ ਉਸ ਇਨਸਾਨ ਨਾਲ ਥੋੜੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਜਿਹੜਾ ਭਰਾ ਨੇ ਬਹੁਤ ਮਿਹਨਤ ਕੀਤੀ ਆ ਬਈ, ਥੋੜੇ ਟਾਈਮ ਦੇ ਵਿੱਚ ਬਹੁਤ ਵੱਡਾ ਨਾਂ ਕਮਾਇਆ, ਕਿੰਦਾ ਲੁਹਾਰੇ ਵਾਲਾ ਸਾਡਾ ਵੀਰ ਨਾਲ ਆ। ਤੇ ਕਿੰਦੇ ਵੀਰੇ ਕਿਵੇਂ ਹੋ?
ਬਾਈ ਜੀ ਬਹੁਤ ਵਧੀਆ। ਸਭ ਤੋਂ ਪਹਿਲਾਂ ਬਾਈ ਅਰਮਾਨ ਧਰਮਕੋਟ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜੇ ਭਰਾ ਨੇ ਆਪਾਂ ਨੂੰ ਇੰਨੇ ਕੁ ਜੋਗਾ ਸਮਝਿਆ, ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਆ ਜੀ, ਤੇ ਬਾਈ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ।
ਲੈ ਵੀ ਕਿੰਦੇ ਵੀਰੇ, ਤੇ ਕਮੈਂਟਰੀ ਜਦੋਂ ਸ਼ੁਰੂ ਕੀਤੀ ਉਹਨਾਂ ਕੇ ਮਤਲਬ ਪਹਿਲਾਂ ਕਬੱਡੀ ਦੇ ਵਿੱਚ ਆਏ ਕਿ ਕ੍ਰਿਕਟ ਦੇ ਵਿੱਚ ਆਏ ਸੀ?
ਹਾਂਜੀ ਬਾਈ, ਸਭ ਤੋਂ ਪਹਿਲਾਂ ਚਲੋ ਸ਼ੁਰੂਆਤਾਂ ਏ ਤੁਹਾਨੂੰ ਪਤਾ ਸਾਰੇ ਪਿੰਡ ਤੇ ਮੇਲਿਆਂ ਤੋਂ ਹੀ ਹੁੰਦੀਆਂ, ਤੇ ਇਦਾਂ ਹੀ ਕਬੱਡੀ ਤੋਂ ਵੀਰੇ ਸ਼ੁਰੂਆਤ ਕੀਤੀ, ਤੇ ਉਸ ਤੋਂ ਬਾਅਦ ਦੇ ਵਿੱਚ ਭਰਾਵਾਂ ਦਾ ਸਹਿਯੋਗ ਮਿਲਦਾ ਗਿਆ।
ਹਾਂਜੀ,
ਫਿਰ ਹੌਲੀ ਹੌਲੀ ਬਾਈ ਕ੍ਰਿਕਟ ਦੇ ਵਿੱਚ ਵੀ ਬਾਬੇ ਦਾਮੂ ਸ਼ਾਹ ਨੇ ਕਿਰਪਾ ਕੀਤੀ ਔਰ ਆਪਾਂ ਕ੍ਰਿਕਟ ਦੇ ਵਿੱਚ ਆ ਗਏ।
ਠੀਕ ਆ।
ਸੋ ਹੁਣ ਬਾਬਾ ਜੀ ਦੀ ਕਿਰਪਾ ਨਾਲ ਦੋਵੇਂ ਪਾਸੇ ਕਬੱਡੀ ਦੇ ਵਿੱਚ, ਕਾਸਕੋ ਦੇ ਵਿੱਚ ਸੋ ਬੋਲਦੇ ਆ, ਤਾਂ ਸਾਰੇ ਭਰਾ ਬਹੁਤ ਪਿਆਰ ਦਿੰਦੇ ਆ ਜੀ।
ਹਾਂ ਹਾਂ, ਇਹ ਤਾਂ ਕਹਿੰਦੇ ਹੈਗਾ। ਕਹਿੰਦੇ ਵੈਸੇ ਕਿੰਨਾ ਚਿਰ ਹੋ ਗਿਆ ਮਤਲਬ ਕਮੈਂਟਰੀ ਕਰਦੇ ਨੂੰ ਆਪਾਂ ਨੂੰ?
ਆਪਾਂ ਨੂੰ ਬਾਈ 5 ਤੋਂ ਲਾ ਲਓ 6 ਸਾਲ।
6 ਸਾਲ ਹੋ ਗਏ, ਠੀਕ ਆ।
ਹਾਂਜੀ, 5 ਤੋਂ 6 ਸਾਲ ਜਿਹੜੇ ਹੋ ਗਏ ਜੀ ਆਹ ਲਾਈਨ ਦੇ ਵਿੱਚ ਆਇਆ ਨੂੰ, ਤੇ 5 ਤੋਂ 6 ਸਾਲਾਂ ਦੇ ਵਿੱਚ ਆਪਾਂ ਨੂੰ ਬਹੁਤ ਭਰਾਵਾਂ ਨੇ ਪਿਆਰ ਦਿੱਤਾ ਜੀ।
ਠੀਕ ਆ, ਠੀਕ ਆ। ਤੇ ਕਹਿੰਦੇ ਜੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦੇ ਵਿੱਚ ਆਪਣੇ ਫਿਰ ਕੌਣ ਕੌਣ ਇਸ ਟਾਈਮ?
ਪਰਿਵਾਰ ਦੇ ਵਿੱਚ ਜੀ ਫਾਦਰ ਸਾਹਿਬ ਆ, ਮਾਤਾ ਜੀ ਤੇ ਵੱਡੀ ਭੈਣ ਆ, ਉਹ ਬਾਹਰ ਆ।
ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਤੇ ਘਰੋਂ ਸਪੋਰਟ ਹੈਗੀ ਆ ਫਿਰ ਪੂਰੀ? ਜਿਵੇਂ ਮੰਨ ਲਾ ਹੁਣ ਤੁਸੀਂ ਜਾਂਦੇ ਆ ਟੂਰਨਾਮੈਂਟ ਤੇ ਵੀ, ਇਹ ਤਾਂ ਨਹੀਂ ਕਹਿੰਦੇ ਯਾਰ ਐਵੇਂ ਚੱਲ ਜਾਂਦਾ ਯਾਰ, ਹੋਰ ਕੰਮ ਕਰ ਕਰ ਲਾ ਕੋਈ, ਕਦੇ ਕਦੇ ਹੋ ਜਾਂਦੀ ਗੱਲਬਾਤ ਇਹੋ ਜਿਹੀ?
ਹਾਂਜੀ ਹਾਂਜੀ ਬਾਈ, ਪਹਿਲਾਂ ਜਾਣੀ ਕਿ ਸੀਗੀ, ਚਲੋ ਬਾਅਦ ਦੇ ਵਿੱਚ ਕਿਰਪਾ ਹੋਈ ਬਾਬਿਆਂ ਦੀ, ਜਦੋਂ ਵੱਡੇ ਮਾਣ ਹੋਏ, ਫਿਰ ਘਰ ਜਾਣੀ ਕਿ ਘਰਦਿਆਂ ਨੇ ਪੂਰੀ ਸਪੋਰਟ ਕੀਤੀ ਜੀ।
ਹੂੰ। ਹਾਂਜੀ, ਵੀ ਕਹਿੰਦੇ ਹੁਣ ਠੀਕ ਆ ਮੁੰਡਾ ਹਨਾ, ਚੱਲ ਗਿਆ ਹੁਣ।
ਹਾਂ ਵੀ ਹਾਂ, ਚੱਲ ਗਿਆ। ਹਾਂ ਬਾਈ, ਪਹਿਲਾਂ ਜਾਣੀ ਕਿ ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਪਹਿਲਾਂ ਘਰ ਦੇ ਕਹਿੰਦੇ ਵੀ ਕੰਮ ਤੋਰ ਲਓ, ਕੋਈ ਹੋਰ ਕਰ ਲਓ।
ਠੀਕ। ਹਾਂ, ਹੁੰਦਾ ਹੀ ਆ।
ਹਾਂ ਜੀ ਬਾਈ।
ਹਾਂ, ਵੀ ਕਿਹੜੇ ਚੱਕਰਾਂ 'ਚ ਪਏ ਆ।
ਹਾਂਜੀ ਹਾਂਜੀ ਬਾਈ।
ਠੀਕ ਆ। ਤੇ ਹੁਣ ਫਿਰ ਆਂਢ ਗੁਆਂਢ ਤੇ ਪਿੰਡ ਵੀ ਮਾਣ ਕਰਦਾ ਉਹ ਵੀ ਤੁਰੇ ਤੇ ਨਾ ਪੂਰਾ?
ਹਾਂਜੀ ਬਾਈ, ਬਹੁਤ ਬਾਬੇ ਦੀ ਕਿਰਪਾ ਨਾਲ ਸਾਰਾ ਪਿੰਡ ਹੀ ਬੱਚਾ ਬੱਚਾ ਬਾਈ, ਜਦੋਂ ਲੰਘੀਦਾ ਸਾਰੇ ਭਰਾ ਬਾਈ ਬਹੁਤ ਜ਼ਿਆਦਾ ਪਿਆਰ ਦਿੰਦੇ ਆ।
ਹਾਂਜੀ। ਹਾਂ,
ਇੰਨਾ ਜ਼ਿੰਦਗੀ ਸੋਚਿਆ ਨਹੀਂ ਸੀ ਜੀ।
ਠੀਕ ਆ। ਫਿਰ ਕਹਿੰਦੇ ਬਈ ਆਪਣੇ ਪਿੰਡੋਂ ਵੀ ਫਿਰ ਹੁਣ ਪੂਰੀ ਸਪੋਰਟ ਕਰਦੇ ਆ ਨਾ ਬਈ?
ਹਾਂਜੀ ਬਾਈ, ਪਿੰਡੋਂ ਬਾਬੇ ਦੀ ਕਿਰਪਾ ਨਾਲ ਸਾਰੇ ਆਪਣੇ ਸਰਪੰਚ ਭਰਾ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਜੀ, ਆਪਣੇ ਪਿੰਡ ਵਾਲੇ ਭਰਾ।
ਠੀਕ ਆ,
ਤੇ ਜਦੋਂ ਵੀ ਅਕਸਰ ਕੋਈ ਕਾਰਜ ਹੁੰਦਾ, ਕੋਈ ਪ੍ਰੋਗਰਾਮ ਹੁੰਦਾ, ਸਭ ਤੋਂ ਪਹਿਲਾਂ ਪਹਿਲ ਦੇ ਆਧਾਰ 'ਤੇ ਆਪਾਂ ਨੂੰ ਸਾਰੇ ਭਰਾ ਬਹੁਤ ਸਪੋਰਟ ਕਰਦੇ ਜੀ।
ਠੀਕ ਆ, ਠੀਕ। ਤੇ ਕਹਿੰਦੇ ਹੁਣ ਤਾਂ ਜੀ ਕੋਈ ਮਾਨ ਸਨਮਾਨ ਵੀ ਹੋਏ ਆਪਣੇ?
ਹਾਂਜੀ ਬਾਈ, ਮਾਣ ਸਨਮਾਨ ਆਪਾਂ ਨੂੰ ਆਪਣੇ ਚਾਚਾ ਰਿਸ਼ਪਾਲ ਪਾਲੀ ਕੈਨੇਡਾ, ਉਹਨਾਂ ਨੇ ਮੋਟਰਸਾਈਕਲ ਨਾਲ ਮਾਣ ਸਨਮਾਨ ਕੀਤਾ ਸੀ, ਤੇ ਆਪਣੇ ਸਾਰੇ ਯਾਰਾਂ ਬੇਲੀਆਂ ਵੱਲੋਂ ਆਹ ਗੱਡੀ, ਸਵਿਫਟ ਗੱਡੀ ਜੀ, ਉਹ ਮਾਣ ਸਨਮਾਨ ਦੇ ਵਿੱਚ ਮਿਲੀ ਸੀ ਜੀ।
ਹਾਂਜੀ ਹਾਂਜੀ, ਕਿਆ ਬਾਤ, ਸਭ ਤੋਂ ਵੱਡੀ ਗੱਲ ਹੈ ਨਾ ਜੀ।
ਹਾਂਜੀ ਹਾਂਜੀ, ਤੇ ਪ੍ਰਬੰਧਕੀ ਕਮੇਟੀ ਨੇ ਬਾਈ LED ਦਿੱਤੀ ਸੀ 42 ਇੰਚੀ।
ਹੂੰ। ਹਾਂਜੀ,
ਬਾਕੀ ਬਾਈ ਚਾਂਦੀ ਦੀਆਂ ਚੈਨਾਂ ਤੇ ਹੋਰ ਬਹੁਤ ਵੱਡੇ ਬਾਈ ਮਾਣ ਤੇ ਸਨਮਾਨ ਆ ਜਿਹੜੇ ਆਪਣੇ ਭਰਾਵਾਂ ਨੇ ਆਪਾਂ ਨੂੰ ਜਿਹੜੇ ਕੀਤੇ ਆ ਜੀ, ਤੇ ਇਸ ਵਾਰ ਵੀ ਸ਼ਾਇਦ ਬਾਬਾ ਜੀ ਕਿਰਪਾ ਨਾਲ ਵੱਡਾ ਸਨਮਾਨ ਭਰਾ ਸਾਡੇ ਕਹਿੰਦੇ ਹੋਊਗਾ।
ਚਲੋ ਨਹੀਂ, ਆ ਗੱਡੀ ਬਹੁਤ ਵੱਡੀ ਸਨਮਾਨ ਦੀ ਗੱਲ ਹੁੰਦੀ ਹੈ ਵੀਰੇ, ਹਨਾ?
ਹਾਂਜੀ
ਰੁਪਈਆ ਤਾਂ ਇੱਕ 100 ਦੇਣਾ ਕਿਹਨੂੰ ਬਹੁਤ ਵੱਡੀ ਗੱਲ ਆ, ਫਿਰ ਵੀ ਮਾਣ ਕਰਨਾ ਵੀ ਸਾਡੇ ਪਿੰਡ ਦਾ ਮੁੰਡਾ ਨਾ, ਹਾਂ, ਕਿਤੇ ਜਾਂਦਾ ਜਾਂਦਾ ਕਮੈਂਟਰੀ ਕਰਨ।
ਹਾਂਜੀ।
ਤੇ ਵੀਰੇ ਹੁਣ ਤਾਂ ਫਿਰ ਕਿਹੜੇ ਕਿਹੜੇ ਇਲਾਕੇ 'ਚ ਬੋਲਤਾ?
ਹੁਣ ਜੀ ਆਪਾਂ ਬਾਬੇ ਦੀ ਕਿਰਪਾ ਨਾਲ ਜ਼ਿਲ੍ਹੇ ਮੋਗੇ ਦੇ ਵਿੱਚ, ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਅੰਮ੍ਰਿਤਸਰ ਤੇ ਜ਼ਿਲ੍ਹਾ ਗੁਰਦਾਸਪੁਰ, ਪਠਾਨਕੋਟ, ਸੋ ਬਾਬੇ ਦੀ ਕਿਰਪਾ ਨਾਲ ਪਰੇ ਹਿਮਾਚਲ ਤੱਕ ਵੀ ਬੋਲ ਚੁੱਕੇ।
ਹਾਂਜੀ। ਹਾਂਜੀ। ਹਾਂ, ਬੋਲਤਾ।
ਹਾਂਜੀ ਹਾਂਜੀ।
ਠੀਕ ਆ। ਤੇ ਹੋਰ ਸਾਰੇ ਮਤਲਬ ਸਪੋਰਟ ਹੁੰਦੀ ਆ ਆਮ ਤੌਰ ਤੇ ਜਿੱਥੇ ਆਪਾਂ ਕਮੇਟੀਆਂ ਜਿਹਦੇ ਜਾਂਦੇ ਆਪਾਂ ਕਹਿੰਦੇ ਤੇ ਵੀ ਠੀਕ ਆ ਵੀ ਬੰਦਾ ਯਾਰ ਸੱਦਣਾ, ਅਗਲੀ ਵਾਰੀ ਫਿਰ ਸੱਦਣਾ?
ਹਾਂਜੀ ਹਾਂਜੀ, ਬਾਬੇ ਦੀ ਚਲੋ ਇੰਨੀ ਕੁ ਅਰਮਾਨ ਬਾਈ ਕਿਰਪਾ ਵੀ ਜਦੋਂ ਬਾਈ ਕੋਈ ਚਲੋ ਕਮੇਟੀ ਵਾਲੇ ਭਰਾ ਆਪਾਂ ਨੂੰ ਸੁਣ ਲੈਂਦੇ ਆ ਨਾ, ਸੋ ਬਾਬੇ ਕਿਰਪਾ ਨਾਲ ਅਗਲਾ ਕਹਿੰਦਾ ਬਾਈ ਕੋਈ ਗੱਲ ਨਹੀਂ, ਅਗਲੀ ਵਾਰੀ ਫੇਰ ਪਹਿਲ ਦੇ ਆਧਾਰ 'ਤੇ ਸੱਦਾਂਗੇ।
ਹਾਂ ਹਾਂ। ਹਾਂਜੀ। ਠੀਕ ਆ।
ਚਲੋ ਬਾਬੇ ਦੀ ਇੰਨੀ ਕੁ ਜ਼ਿਆਦਾ ਕਿਰਪਾ। ਬਾਕੀ ਆਪਾਂ ਨੂੰ ਕਮੇਟੀਆਂ ਬਾਈ ਬਾਬੇ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਸਪੋਰਟ ਕਰਦੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ।
ਹਾਂਜੀ। ਚਲੋ ਜਿਹੜੇ ਨਾਲ ਖੜਦੇ ਵੀਰੇ ਹਨਾ, ਹਰੇਕ ਦਾ ਧੰਨਵਾਦ ਹੋਣਾ ਵੀ ਚਾਹੀਦਾ ਹਨਾ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ।
ਤੇ ਕਿੰਦੇ ਵੀਰੇ ਜੇ ਗੱਲ ਕਰੀਏ ਆਪਣੇ ਕਮੈਂਟਰ ਬਹੁਤ ਹਨਾ ਆਪਣੇ ਹੁਣ ਹੈਗੇ ਆ, ਕਬੱਡੀ ਦੇ ਵਿੱਚ ਵੀ ਬਹੁਤ ਹਨਾ ਕਮੈਂਟਰ ਆਪਣੇ ਹੈਗੇ ਵੀਰ, ਤੇ ਆਪਣੇ ਕ੍ਰਿਕਟ ਦੇ ਵਿੱਚ ਵੀ ਬਹੁਤ ਹੈਗੇ ਕਮੈਂਟਰ।
ਹਾਂਜੀ
ਤੇ ਫਿਰ ਆਪਾਂ ਨੂੰ ਪਸੰਦੀਦਾ ਕਮੈਂਟਰ ਜਾਂ ਕਹਿ ਦਈਏ ਵੀ ਆਹ ਬੰਦੇ ਦੀ ਕਮੈਂਟਰੀ ਬੜੀ ਘੈਂਟ ਲੱਗਦੀ ਆ।
ਹਾਂਜੀ ਹਾਂਜੀ ਬਾਈ। ਬਾਈ ਦੇਖੋ, ਜਿੱਦਾਂ ਹੁਣ ਬੁਲਾਰਾ ਜਿਹੜਾ ਮੈਂ ਫੜ ਕੇ ਜਿਹੜੇ ਬੁਲਾਰੇ ਨੇ ਬੋਲਤਾ, ਸੋ ਬਾਬੇ ਦੀ ਕਿਰਪਾ ਨਾਲ ਸਾਰੇ ਬੁਲਾਰੇ ਬਹੁਤ ਘੈਂਟ ਆ।
ਹੂੰ।
ਤੇ ਬਾਕੀ ਜੇ ਬਾਈ ਕਬੱਡੀ ਦੇ ਵਿੱਚ ਗੱਲ ਕਰੀਏ, ਬਾਈ ਰੁਪਿੰਦਰ ਜਲਾਲ ਤੇ ਨਾਲ ਬਾਈ ਅਮਰੀਕ ਹੋ ਗਿਆ ਤੇ ਬਾਈ ਬੂਟੇ ਹੁਣੀ ਹੋ ਗਏ, ਨਾਲ ਬਾਈ ਸੁਖਰਾਜ ਹੁਣੀ ਹੋ ਗਏ, ਇਹ ਵੀ ਜਾਣੀ ਕਿ ਪੂਰਾ ਐਨ ਮੈਚ ਬਣਾ ਕੇ ਬੋਲਦੇ ਆ।
ਹਾਂਜੀ। ਹਾਂਜੀ। ਠੀਕ ਆ।
ਇਹ ਸਾਰੇ ਵੀਰ ਆਪਾਂ ਨੂੰ ਬਹੁਤ ਵਧੀਆ ਲੱਗਦੇ ਆ ਜੀ।
ਹਾਂ ਸੋ
ਸਾਰੇ ਬੁਲਾਰੇ ਚਲੋ ਜਿਹੜਾ ਵੀ ਬੁਲਾਰਾ ਬੋਲਦਾ ਜੀ, ਆਪਾਂ ਬਹਿ ਕੇ ਪੂਰਾ ਚੰਗੀ ਤਰ੍ਹਾਂ ਸੁਣੀਦਾ ਵਾ।
ਠੀਕ ਆ।
ਸੋ ਸਾਰੇ ਬੁਲਾਰਿਆਂ ਨੂੰ ਬੈਸਟ ਆਫ ਲੱਕ ਆ, ਬਾਬਾ ਮਿਹਰ ਕਰੇ, ਸਾਰੇ ਭਰਾ ਚੜ੍ਹਦੀ ਕਲਾ 'ਚ ਰਹਿਣ ਜੀ।
ਲੈ ਵੀ ਕਹਿੰਦੇ ਤੇ ਕਹਿੰਦੇ ਫਿਰ ਬਾਹਰ ਦਾ ਕਦੇ ਅਜੇ ਤੱਕ ਸਬੱਬ ਬਣਿਆ ਜਾਂ ਕਿਸੇ ਨੇ ਕਿਹਾ ਵੀ ਯਾਰ ਬਾਈ ਤੈਨੂੰ ਸੱਦਾਂਗੇ ਬਾਹਰ, ਬਾਹਰਲੀ ਧਰਤੀ ਤੇ ਹਨਾ?
ਬਾਹਰ ਦਾ ਅਰਮਾਨ ਬਾਈ ਜਾਣੀ ਕਿ ਗੱਲ ਆਪਣੀ ਜਾਣੀ ਕਿ ਬਾਈ ਚੱਲਦੀ ਸੀਗੀ ਤੇ ਉਹ ਜਾਣੀ ਕਿ ਭਰਾਵਾਂ ਦਾ ਕੱਪ ਜਿਹੜਾ ਇੱਕ ਵਾਰੀ ਕੈਂਸਲ ਹੋ ਗਿਆ ਸੀਗਾ।
ਹਾਂਜੀ। ਠੀਕ ਆ। ਠੀਕ ਆ।
ਸੋ ਹੁਣ ਜਦੋਂ ਉਹ ਕੱਪ ਹੋਊਗਾ ਤਾਂ ਭਰਾ ਸਾਡੇ ਕਹਿੰਦੇ ਆ ਵੀ ਜ਼ਰੂਰ ਆਪਾਂ।
ਹੂੰ, ਕਰਾਂਗੇ।
ਹਾਂਜੀ ਹਾਂਜੀ ਜ਼ਰੂਰ।
ਬਾਕੀ ਬਾਈ ਮਿਹਨਤ ਕਰਦੇ ਰਹੋ, ਸਾਰਾ ਕੁਝ ਹੀ ਹਨਾ ਵੀਰੇ ਮਿਲ ਜਾਂਦਾ ਹਨਾ।
ਹਾਂਜੀ ਹਾਂਜੀ ਬਾਈ, ਮਿਹਨਤ ਦੇ ਨਾਲ ਹੀ ਆ ਬਾਈ ਸਾਰਾ ਕੁਛ।
ਸਹੀ ਆ।
ਬਾਕੀ ਬਾਈ ਕਿਸੇ ਨੂੰ ਮਾੜੀ ਨਹੀਂ, ਕਿਸੇ ਨੂੰ ਚੰਗੀ ਨਹੀਂ ਬਾਈ।
ਇਹ ਤਾਂ ਗੱਲ ਹੈਗੀ ਆ।
ਹਾਂਜੀ ਹਾਂਜੀ ਬਾਈ, ਯਾਨੀ ਕਿ ਬਹੁਤ ਉੱਦਾਂ ਦੇ ਕੰਮ ਹੋਣਗੇ ਪਰ ਬਾਈ ਕਿਸੇ ਦਾ ਮਾੜਾ ਨਹੀਂ ਕੀਤਾ, ਇਹ ਜਾਣੀ ਕਿ ਆਪਾਂ ਹਿੱਕ ਠੋਕ ਕੇ ਕਹਿ ਸਕਦੇ ਬਾਈ ਜੀ।
ਠੀਕ ਆ ਬਾਈ। ਇਹ ਨਹੀਂ ਕੋਈ ਕਹੂਗਾ ਵੀ ਕੰਦੇ ਨੇ ਯਾਰ ਮਾੜਾ ਕੀਤਾ ਜਾਂ ਮੇਰੇ ਪੈਸੇ ਮਾਰ ਲਏ ਜਾਂ ਕਿਵੇਂ ਆ। ਅੱਜ ਕੱਲ੍ਹ ਜਿਵੇਂ ਇੱਕ ਨਿੱਕੀ ਜਿਹੀ ਗੱਲ ਕਰਦਾ।
ਹਾਂ ਬਾਈ। ਹਾਂਜੀ ਹਾਂਜੀ ਬਾਈ, ਇਹ ਨਹੀਂ ਕੋਈ ਕਹਿ ਸਕਦਾ ਗਾ।
ਠੀਕ ਆ। ਹਾਂ,
ਆਪਦਾ ਵੀ ਭਾਵੇਂ ਬਾਈ ਛੱਡ ਆਏ ਹੋਵਾਂਗੇ, ਪਰ ਐਂ ਕਿਸੇ ਦਾ ਨਹੀਂ ਧੱਕੇ ਨਾਲ ਕਿਸੇ ਦਾ ਹੱਕ ਨਹੀਂ ਲੈ ਕੇ ਆਏ ਹੋਵਾਂਗੇ ਬਾਈ।
ਹੱਕ ਨਹੀਂ ਖਾਧਾ ਕਰ। ਠੀਕ ਆ।
ਤੇ ਬਾਕੀ ਬਾਈ ਆਪਣਾ ਹਣੀ ਧਰਮਕੋਟ ਭਰਾ ਸਦਾ ਹੀ ਬਾਈ ਦਿਲ ਦੇ ਵਿੱਚ ਵਸਦਾ ਬਾਈ।
ਹਾਂ ਹਾਂ, ਹਣੀ ਤੇ ਯਾਰ ਉਹ ਬੰਦੇ ਨੇ ਯਾਰ ਛੋਟੀ ਉਮਰ ਦੇ ਵਿੱਚ ਨਾ ਬਹੁਤ ਵੱਡਾ ਨਾਂ ਕਮਾਇਆ ਸੀ ਹਨਾ ਵੀਰੇ।
ਹਾਂ ਹਾਂ, ਬਹੁਤ ਪੱਕੀ। ਹਾਂਜੀ ਬਾਈ, ਬਹੁਤ ਯਾਨੀ ਕਿ ਪਿਆਰ ਸੀ ਉਹਦੇ ਨਾਲ ਆਪਣਾ, ਬਹੁਤ ਪੱਕੀ ਯਾਰੀ ਸੀ ਬਾਈ, ਮੱਤ ਦੋਵਾਂ ਦੀ ਬਹੁਤ ਜ਼ਿਆਦਾ ਮਿਲਦੀ ਸੀ ਬਾਈ।
ਹਾਂਜੀ। ਠੀਕ ਆ।
ਮੇਨ ਗੱਲ ਇਹ ਸੀ।
ਘਾਟਾ ਬਹੁਤ ਵੱਡਾ ਪਿਆ ਹਨਾ ਯਾਰ।
ਹਾਂਜੀ ਬਾਈ, ਬਹੁਤ ਵੱਡਾ ਘਾਟਾ ਪਿਆ ਬਾਈ।
ਫਿਰ ਹਣੀ ਦੇ ਘਰੇ ਹੁਣ ਆਉਂਦੇ ਜਾਂਦੇ ਰਹਿੰਦੇ ਹੁੰਦੇ ਆ ਆਪਣੇ ਮਾਤਾ ਜੀ ਕੋਲੇ?
ਹਾਂਜੀ ਹਾਂਜੀ ਬਾਈ, ਆਉਂਦੇ ਜਾਂਦੇ ਰਹਿੰਦੇ ਬਾਬੇ ਦੀ।
ਠੀਕ, ਲਿੰਕ 'ਚ ਹੈਗੇ, ਫੋਨ ਫਾਨ ਕਰਦੇ ਰਹਿੰਦੇ?
ਹਾਂਜੀ ਹਾਂਜੀ ਹਾਂਜੀ, ਬਹੁਤ ਭੈਣਾਂ ਵੀ ਲਿੰਕ 'ਚ ਆ ਅਤੇ ਮਾਤਾ ਜੀ ਵੀ ਲਿੰਕ 'ਚ ਆ ਅਤੇ ਹਨੀ ਦੇ ਫਾਦਰ।
ਚਲੋ ਬਹੁਤ ਠੀਕ ਆ। ਨਹੀਂ, ਜ਼ਰੂਰੀ ਵੀ ਆ, ਕਿਉਂਕਿ ਹੁਣ ਹਣੀ ਆਪਣਾ ਹੀ ਆ ਨਾ, ਜਿਵੇਂ ਤੂੰ ਆਣਾ ਹੀ, ਮਤਲਬ ਤੇਰਾ ਹਨਾ ਬੜਾ ਬੜਾ ਪਿਆਰ ਸੀ ਨਾ ਹਨਾ।
ਹਾਂਜੀ ਹਾਂਜੀ, ਆਪ ਉਹਨਾਂ ਦੇ ਘਰ ਦੇ ਬਈ ਆਪਾਂ ਨੂੰ ਹੀ ਜਾਣੀ ਕਿ ਹਣੀ ਸਮਝਦੇ ਆ।
ਠੀਕ ਆ। ਕਿਆ ਕਿਆ ਬਾਤ ਹੈ, ਕਿੱਡੀ ਵੱਡੀ ਗੱਲ ਆ ਨਾ, ਬਹੁਤ ਵੱਡੀ ਗੱਲ ਆ ਨਾ।
ਸੋ ਹਾਂਜੀ ਹਾਂਜੀ ਬਾਈ, ਤੋਂ ਹਾਂਜੀ ਬਾਈ, ਅਤੇ ਆਪਾਂ ਜਾਈਦਾ ਬਾਈ ਅਤੇ ਦਿਨ ਤਿਉਹਾਰ 'ਤੇ ਸਾਰੇ ਕਿਤੇ ਬਈ ਜਦੋਂ ਵੀ ਟਾਈਮ ਮਿਲਦਾ ਆਪਾਂ ਜਾ ਕੇ ਆਈਦਾ ਬਾਈ।
ਠੀਕ ਆ, ਜਾਈਦਾ ਕੱਢ ਕੇ ਟਾਈਮ
ਜਿੰਨੇ ਜੋਗੇ ਹੈਗੇ ਆ ਆਪਾਂ ਪਰਿਵਾਰ ਦੇ ਨਾਲ ਖੜ੍ਹੇ ਹਾਂ ਅਤੇ ਖੜਾਂਗੇ ਬਾਈ।
ਠੀਕ ਆ। ਹੋਣਾ ਚਾਹੀਦਾ ਵੇ। ਜਿਹੜੇ ਨਵੇਂ ਮੁੰਡੇ ਆ, ਨਵੀਂ ਜਨਰੇਸ਼ਨ ਆ ਨਾ, ਇਹ ਘੱਟ ਸਤਿਕਾਰ ਕਰਦੀ ਜੀ ਨਵੇਂ ਆ ਪੁਰਾਣੇ ਬੰਦਿਆਂ ਦਾ। ਜਿਵੇਂ ਕਬੱਡੀ ਦੇ ਵਿੱਚ ਹੀ ਲਾ ਲਈਏ, ਪੁਰਾਣੇ ਪਲੇਅਰ ਬਹੁਤ ਮੈਨੂੰ ਕਹਿੰਦੇ ਹੁੰਦੇ ਬਈ ਯਾਰ ਇਹ ਕਹਿੰਦਾ ਇਹਨੇ ਬੋਲਣਾ ਨਹੀਂ ਆਉਂਦਾ, ਇਹ ਕਿਵੇਂ ਦੀ ਹੈਗੀ ਕਿਤੇ ਨਾ ਕਿਤੇ ਗੱਲਬਾਤ।
ਹਾਂਜੀ ਬਾਈ, ਇਹ ਗਲਤ ਗੱਲ ਤਾਂ ਬਹੁਤ ਜ਼ਿਆਦਾ ਗਲਤ ਆ ਬਾਈ, ਕਿਉਂਕਿ ਜਿਹੜਾ ਪੁਰਾਣਾ ਵਾ ਜਿਹਨੇ ਖੇਡੀ ਹੈ ਕਬੱਡੀ ਅਤੇ ਨਵਾਂ ਆਉਂਦਾ ਬਾਈ, ਜਦੋਂ ਨਵਾਂ ਇੱਕਦਮ ਤਕੜਾ ਹੋ ਜਾਂਦਾ ਉਹ ਸਭ ਕੁਝ ਭੁੱਲ ਜਾਂਦਾ।
ਹੂੰ, ਸਹੀ ਗੱਲ ਆ। ਹਾਂ, ਇਹ ਚੀਜ਼।
ਠੀਕ ਆ ਬਾਈ, ਕਿਉਂਕਿ ਪੁਰਾਣਾ ਬੰਦਾ ਇਹ ਸਮਝਾਉਣ ਦੀ ਕੋਸ਼ਿਸ਼ ਕਰਦਾ ਵੀ ਅਸੀਂ ਇਹ ਚੀਜ਼ਾਂ ਦੇਖੀਆਂ ਵਾ, ਵੀ ਉਹ ਦਿਨ ਸਾਡੇ 'ਤੇ ਵੀ ਆਏ ਆ, ਸੋ ਮੇਰਾ ਭਰਾ ਬਣ ਕੇ ਵੀ ਪੈਰ ਨਾ ਛੱਡੋ।
ਹੂੰ। ਹਾਂ ਹਾਂ ਹਾਂ, ਇੱਜ਼ਤ ਕਰਿਆ ਕਰੋ।
ਹਾਂ, ਇੱਜ਼ਤ ਕਰਨੀ ਚਾਹੀਦੀ ਬਾਈ ਪੁਰਾਣੇ, ਚਲੇ ਚਾਹੇ ਕੋਈ ਸੀਨੀਅਰ ਬੁਲਾਰਾ ਅਤੇ ਚਾਹੇ ਕੋਈ ਸੀਨੀਅਰ ਪਲੇਅਰ ਆ ਜੀ, ਅਤੇ ਸਭ ਦੀ ਜਿਹੜੀ ਰਿਸਪੈਕਟ ਕਰਨੀ ਬਹੁਤ ਜ਼ਰੂਰੀ ਹੈ ਜੀ।
ਹਾਂਜੀ। ਹੂੰ, ਸਹੀ ਆ,
ਜੇ ਆਪਾਂ ਇੱਜ਼ਤ ਕਰਾਂਗੇ ਤਾਂ ਹੀ ਇੱਜ਼ਤ ਮਿਲੂਗੀ ਬਾਈ।
ਸਹੀ। ਲੈ ਵੀ ਕਹਿੰਦੇ ਬਾਈ ਮਾੜਾ ਸਮਾਂ ਵੀ ਹਨਾ ਆਉਂਦਾ, ਹਰੇਕ ਤੇ ਆਉਂਦਾ ਹਨਾ, ਚੰਗਾ ਵੀ ਆਉਂਦਾ, ਮਾੜਾ ਵੀ ਆਉਂਦਾ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਬਾਈ।
ਕਦੇ ਮਾੜਾ ਸਮਾਂ ਆਇਆ ਬਾਈ?
ਹਾਂਜੀ ਬਾਈ, ਆਇਆ ਬਾਈ, ਪਰ ਮਾੜੇ ਸਮੇਂ ਦੇ ਵਿੱਚ ਬਾਈ ਉਦੋਂ ਪਤਾ ਲੱਗਾ ਬਾਈ ਯਾਰ ਵੀ ਕਿਹੜੇ ਪੱਕੇ ਯਾਰ ਆ ਅਤੇ ਕਿਹੜੇ ਨਾਲ ਬਾਈ ਖੜ੍ਹਦੇ ਆ।
ਠੀਕ ਆ। ਹੂੰ ਹੂੰ
ਅਤੇ ਉਹ ਸਮੇਂ ਦੇ ਵਿੱਚ ਬਾਈ ਆਪਾਂ ਗੱਲ ਸੋਚੀਏ ਵੀ ਫੋਨ ਦੇ ਵਿੱਚ ਤੈਨੂੰ ਪਤਾ ਬਾਈ ਅਣਗਿਣਤ ਨੰਬਰ ਹੁੰਦੇ ਬਾਈ, ਹਰ ਇੱਕ ਦੇ ਹੁੰਦੇ ਆ ਨਾ ਬਾਈ।
ਹੂੰ ਬੜੇ ਮੈਂ 1500 ਦਾ ਮੇਰੇ ਕੋਲ ਹੀ ਆ।
ਹਾਂ ਬਾਈ, ਸਾਰੇ ਫੋਨ ਦੇ ਵਿੱਚ ਨੰਬਰ ਬਹੁਤ ਹੁੰਦੇ ਆ ਬਾਈ, ਪਰ ਉਹ ਟਾਈਮ ਦੇ ਵਿੱਚ ਜਿਹੜੇ ਬਾਈ ਯਾਰ ਨਾਲ ਖੜ੍ਹ ਗਏ ਹਨਾ, ਜਿਵੇਂ ਮੰਨ ਲਾ ਵੀ ਪੱਕੇ ਯਾਰ ਉਹ ਮੰਨੇ ਜਾਂਦੇ।
ਹਾਂ। ਹੂੰ ਹੂੰ
ਜਿਵੇਂ ਮੰਨ ਲਾ ਬਾਈ ਗੱਡੀ ਜਾਂਦੀ ਪਾਟੇ ਟਾਇਰਾਂ ਵਾਲੀ ਗੱਡੀ ਜਾਂਦੀ ਹੈ, ਠੀਕ ਆ ਬਾਈ, ਅਤੇ ਉਹਦਾ ਮੰਨ ਲਓ ਵੀ ਜਾਂਦੀ ਗੱਡੀ ਦਾ, ਉਹ ਗੱਡੀ ਫੁੱਲ ਭਰੀ ਟਾਇਰਾਂ ਦੇ ਨਾਲ ਜਾਂਦੀ ਦਾ ਗੱਡੀ ਦਾ ਟਾਇਰ ਪੈਂਚਰ ਹੋ ਗਿਆ ਬਾਈ।
ਹੂੰ। ਹਾਂ ਹਾਂ ਬਾਈ, ਸਹੀ। ਹਾਂ ਹਾਂ। ਹੂੰ, ਠੀਕ ਆ ਬਾਈ।
ਅਤੇ ਉਹਦੇ ਵਿੱਚ ਬਾਈ ਜਿਹੜੇ ਤਾਂ ਟਾਇਰ ਪਏ ਆ, ਜਿਹੜੇ ਪਾਟੇ ਆ, ਉਹ ਤਾਂ ਨਹੀਂ ਬਾਈ ਫਿਰ ਟਾਇਰ ਸਹੀ ਗਿਣੇ ਜਾਣੇ, ਜਾਂ ਮੰਨ ਲਾ ਤੂੰ ਆਪ ਹਿਸਾਬ ਲਾ ਲਾ ਵੀ।
ਬੜੀ ਵੱਡੀ ਗੱਲ ਕਹੀ ਬਾਈ, ਬਹੁਤ ਵੱਡੀ ਗੱਲ ਕਹਿ ਤੂੰ।
ਮੰਨਦਾ ਗੱਲ ਬਾਈ, ਉਹ ਟਾਇਰ ਨਹੀਂ ਬਾ ਉਹ ਗਿਣੇ ਜਾਣੇ ਵੀ ਜਿਹੜੇ ਕੰਮ ਕਿੰਨੇ ਆਉਣਗੇ ਤੁਹਾਡੇ, ਤੁਹਾਡੇ ਨਾਲ ਕਿੰਨੇ ਆ, ਉਹ ਚੱਕਰ ਆ ਬਾਈ।
ਹਾਂ ਹਾਂ ਹਾਂ, ਗਿਣਤੀ ਦਾ ਕੋਈ ਚੱਕਰ ਨਹੀਂ, ਖੜਨ ਵਾਲੇ ਕਿਹੜੇ ਕਿਹੜੇ ਹਨਾ।
ਹਾਂ, ਗਿਣਤੀ ਦਾ ਇਹ ਨਹੀਂ ਚੱਕਰ ਬਾਈ ਤੁਹਾਡੇ ਕੋਲੇ ਕਿੰਨੇ ਆ, ਐਂ ਦੇਖੋ ਵੀ ਬਾਈ ਵੀ ਤੁਹਾਡੇ ਕੰਮ ਕਿੰਨੇ ਆਉਣਗੇ, ਤੁਹਾਡੇ ਨਾਲ ਕਿੰਨੇ ਖੜਨਗੇ, ਉਹ ਚੀਜ਼ ਆ।
ਹੂੰ। ਹਾਂ ਹਾਂ, ਸਹੀ ਆ।
ਬਾਕੀ ਬਾਈ ਆਪਣੇ ਯਾਰ ਸਾਰੇ ਧੱਕੜ ਆ, ਜਿੰਨੇ ਵੀ ਮੇਰੇ ਯਾਰ ਆ, ਆਪਣਾ ਸਰਕਲ ਆ ਬਾਬੇ ਦੀ ਕਿਰਪਾ ਨਾਲ ਬਾਹਲੇ ਘੈਂਟ ਯਾਰ ਆ ਬਾਈ।
ਹਾਂ।
ਮੈਂ ਅਕਸਰ ਹੀ ਕਹਿੰਦਾ ਹੁੰਦਾ ਵੀ ਖਾਲੀ ਖਾਲੀ ਜ਼ਿੰਦਗੀ 'ਚ ਕੰਜਰਾਂ ਨੇ ਮੇਲਾ ਲਾ ਦਿੱਤਾ, ਯਾਰੀ ਵਰਗੀ ਚੀਜ਼ ਬਣਾ ਕੇ ਰੱਬਾ ਸਿਰਾ ਕਰਾ ਦਿੱਤਾ, ਯਾਰੀ ਵਰਗੀ ਚੀਜ਼ ਬਣਾ ਕੇ ਰੱਬਾ ਸਿਰਾ ਕਰਾ ਦਿੱਤਾ।
ਹੂੰ। ਹਾਂ, ਰੱਬਾ ਸਰਾ ਕਰਾ। ਲੈ ਵੀ ਕਹਿੰਦੇ ਆ, ਬਹੁਤ ਬਹੁਤ ਧੰਨਵਾਦ ਤੇਰਾ ਕੋਲ ਹਨਾ ਟਾਈਮ ਸੀ ਅੱਜ ਆਪਾਂ ਚਲੋ 10 ਮਿੰਟ ਲਾਏ ਵੀ ਹਨਾ। ਤੇ ਕਿੰਦਾ ਲੋਹਾਰੇ ਵਾਲਾ।
ਬਾਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਇੰਨੇ ਜੋਗਾ ਸਮਝਿਆ, ਅਤੇ ਬਾਈ ਅਰਮਾਨ ਧਰਮਕੋਟ ਤੇ ਬਾਈ ਆਪਣਾ ਚੈਨਲ ਦੱਸ ਦਿਓ, ਸਾਂਝਾ ਕਰ ਦਿਓ।
ਅਰਮਾਨ ਧਰਮਕੋਟ ਜੀ।
ਅਰਮਾਨ ਧਰਮਕੋਟ ਦੇ ਨਾਮ ਤੇ ਆਈਡੀ ਆ ਜਰੂਰ, ਤੇ ਬਾਈ ਨੂੰ ਲਾਈਕ ਕਮੈਂਟ ਸ਼ੇਅਰ ਜਰੂਰ ਕਰਿਓ ਜੀ। ਧੰਨਵਾਦ ਜੀ। ਸੋ ਇਦਾਂ ਹੀ ਜੁੜੇ ਰਹੋ ਭਰਾਵਾਂ ਦੇ ਨਾਲ। ਸੋ ਹੱਸਦੇ ਖੇਡਦੇ ਰਿਹਾ ਕਰੋ ਬਾਈ, ਇੱਥੋਂ ਪਤਾ ਨਹੀਂ ਕੀ ਲੈ ਜਾਣਾ, ਕੁਝ ਨਹੀਂ ਜਾਣਾ ਨਾਲ, ਤੁਹਾਨੂੰ ਪਤਾ ਹੀ ਆ ਸਾਰਾ ਕੁਛ।
ਹਾਂ, ਸਹੀ ਗੱਲ ਆ।
ਜਿਹੜੇ ਪਏ ਆ ਉਹ ਵੀ ਪਾੜ ਕੇ ਲਾਹੁਣੇ ਪੈਂਦੇ ਆ, ਕਿਉਂਕਿ ਮੌਤ ਬਈ ਇਦਾਂ ਦੀ ਚੀਜ਼ ਆ ਜਿਹਦਾ ਕੋਈ OTP ਨਹੀਂ ਆਉਂਦਾ।
ਆਏ ਹਾਏ ਹਾਏ।
ਜਦੋਂ ਮਿਲ ਜਾਂਦੀ ਹੈ ਕਿਸੇ ਨਾਲ, ਕਿਸੇ ਬੰਦੇ ਨੂੰ ਮਿਲ ਜਾਂਦੀ ਹੈ ਨਾ, ਤੇ ਹੋਰ ਕਿਸੇ ਨੂੰ ਬੰਦਾ ਮਿਲ ਨਹੀਂ ਸਕਦਾ।
ਸਹੀ ਗੱਲ ਆ ਬਾਈ।
ਠੀਕ ਹੈ, ਉਹ ਇਦਾਂ ਦੀ ਚੀਜ਼ ਆ ਜਿੱਥੋਂ ਆਪਾਂ ਕਿਸੇ ਨੂੰ ਲਿਆ ਨਹੀਂ ਸਕਦੇ, ਆਪਣੇ ਪੱਕੇ ਯਾਰਾਂ ਨੂੰ ਵੀ।
ਸਹੀ ਆ।
ਸੋ ਬੇਨਤੀ ਆ ਭਰਾ ਬਣ ਕੇ ਹੱਸਦੇ ਖੇਡਦੇ ਖੁਸ਼ ਰਿਹਾ ਕਰੋ, ਨਹੀਂ ਤਾਂ ਇੱਕ ਦਿਨ ਇਹੋ ਜਿਹਾ ਆਉਣਾ ਵਾ, ਪ੍ਰੋਗਰਾਮ ਵੀ ਆਪਦਾ ਹੀ ਹੋਣਾ, ਸਾਰੇ ਹੋਣਗੇ, ਭਰਾ ਨਹੀਂ ਹੋਣਾ।
ਹੂੰ ਹੂੰ ਆਹੋ, ਸਹੀ ਆ।
ਖੁਸ਼ ਰਿਹਾ ਕਰੋ ਬਾਈ।
ਲੈ ਵੀ ਕਹਿੰਦੇ ਬਹੁਤ ਬਹੁਤ ਧੰਨਵਾਦ ਤੇ ਬਾਈ ਵੱਧ ਤੋਂ ਵੱਧ ਸ਼ੇਅਰ ਕਰੋ ਸਾਡੀ ਵੀਡੀਓ ਨੂੰ ਤੇ ਬਹੁਤ ਬਹੁਤ ਧੰਨਵਾਦ।